ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਫਿਰ? ਠੀਕ ਠਾਕ ਹੋ? ਵਿਸ਼ਵਾਸ ਹੋ? ਕਾਫੀ ਟਾਈਮ ਪੈ ਗਿਆ ਦੂਜੀ ਵੀਡੀਓ ਪਾਉਣ ਦੇ ਵਿੱਚ। ਦੋ ਚੀਜ਼ਾਂ ਸੀ, ਇੱਕ ਤੇ ਥੋੜੀ ਸਿਹਤ ਤੇ ਦੂਜਾ ਮੈਂ ਵੈਸੇ ਹੀ ਆਲਸੀ ਹਾਂ, ਬਹਿ ਕੇ ਤਿਆਰ ਹੋ ਕੇ ਵੀਡੀਓ ਪਾਣੀ ਕਿੱਲਤ ਮੇਰੇ ਵਾਸਤੇ। ਜਿਹੜੀ ਲਾਸਟ ਵੀਡੀਓ ਪਾਈ ਸੀ ਨਾ, ਉਹਦੇ ਉੱਪਰ ਇੱਕ ਕਮੈਂਟ ਆਇਆ ਸੀਗਾ ਬਈ ਜਿਹੜਾ ਇਹ ਦ੍ਰਿਸ਼ਟੀ ਕਿਵੇਂ ਖੁੱਲੇ, ਦਿਵ ਦ੍ਰਿਸ਼ਟੀ ਕਿਵੇਂ ਖੁੱਲੇ ਤਾਂ ਕਿ ਉਹ ਅਦ੍ਰਿਸ਼ਟ ਨੂੰ ਦੇਖਿਆ ਜਾ ਸਕੇ। ਮੇਰਾ ਸੁਭਾਅ ਹੈ ਸਵਾਲ ਤੇ ਸਵਾਲ ਖੜੇ ਕਰਨਾ ਵੀ ਦਿਵ ਦ੍ਰਿਸ਼ਟੀ ਖੋਲ੍ਹਣੀ ਕਿਉਂ, ਕੀ ਦੇਖਣਾ ਚਾਹੁੰਦੇ ਤੁਸੀਂ? ਐਸਾ ਫਿਊਚਰ ਦੇਖਣਾ ਚਾਹੁੰਦੇ ਹੋ ਕਿ ਕਿਸੇ ਹੋਰ ਦਾ ਫਿਊਚਰ ਦੇਖਣਾ ਚਾਹੁੰਦੇ ਹੋ? ਕੀ ਕਰਨਾ ਦੇਖ ਕੇ, ਹੈ ਨਾ? ਕਿਉਂਕਿ ਇਹ ਵਰਦਾਨ ਨਹੀਂ ਹੈ, ਸ਼ਰਾਪ ਹੈ। ਦਿਵ ਦ੍ਰਿਸ਼ਟੀ ਐਸਾ ਨਹੀਂ ਕਿ ਤੁਸੀਂ ਸਭ ਕੁਝ ਦੇਖ ਰਹੇ ਹੋ, ਪਰ ਤੁਹਾਨੂੰ ਇਹਨਾਂ ਸੰਜਮ ਚਾਹੀਦਾ ਵੀ ਦੇਖ ਕੇ ਵੀ ਅਣਡਿੱਠ ਕਰਨਾ ਹੈ ਉਸ ਚੀਜ਼ ਨੂੰ। ਤੁਹਾਨੂੰ ਪਤਾ ਲੱਗ ਜਾਂਦਾ ਕਿ ਸਾਹਮਣੇ ਵਾਲਾ ਤੁਹਾਡੇ ਬਾਰੇ ਕੀ ਸੋਚ ਰਿਹਾ, ਪਰ ਤੁਸੀਂ ਉਹਦੀ ਸੋਚ ਤੇ ਨਹੀਂ ਜਾਣਾ, ਉਹਦੇ ਕਹਿਣ ਤੇ ਜਾਣਾ ਹੈ, ਹੈ ਨਾ। ਉਹ ਤੁਹਾਨੂੰ ਕਹਿ ਰਿਹਾ ਕਿ ਮੇਰਾ ਭਰਾ ਬਹੁਤ ਚੰਗਾ, ਅੰਦਰੋਂ ਕਹਿ ਰਿਹਾ ਚੋਰ ਹੈ ਸਾਲਾ, ਹੈ ਨਾ। ਤੁਸੀਂ ਉਹ ਜਿਹੜਾ ਚੋਰ ਹੈ ਸਾਲਾ, ਤੁਸੀਂ ਉਹ ਇਗਨੋਰ ਕਰਨਾ ਹੈ। ਜੇ ਤੇ ਐਡਾ ਸੰਜਮ ਤੁਹਾਡੇ ਅੰਦਰ ਆ ਗਿਆ ਹੈ, ਫਿਰ ਤੁਸੀਂ ਆਪਣੀ ਜਿਹੜੀ ਦ੍ਰਿਸ਼ਟੀ ਖੋਲ੍ਹਣ ਦੀ ਗੱਲ ਕਰੋ। ਵਰ ਕਰਨਾ ਇਹ ਬਹੁਤ ਨੁਕਸਾਨ, ਇਕੱਲੇ ਰਹਿ ਜਾਓਗੇ ਸੰਸਾਰ ਤੇ। ਦੂਸਰੀ ਗੱਲ ਇਹ ਕਿ ਜਿੰਨੇ ਸਵਾਲ ਵੀਰ ਨੇ ਕੀਤਾ, ਸ਼ਾਇਦ ਉਹਨੂੰ ਪਤਾ ਨਹੀਂ ਹੈ ਕਿ ਇਹਦੇ ਨਾਲ ਕੀ ਨੁਕਸਾਨ ਹੈ ਦਿਵ ਦ੍ਰਿਸ਼ਟੀ ਖੁੱਲ੍ਹਣ ਦੇ ਨਾਲ। ਅਦ੍ਰਿਸ਼ਟ ਦੇ ਵਿੱਚ ਐਸਾ ਨਹੀਂ ਕਿ ਤੁਸੀਂ ਚੰਗਾ ਚੰਗਾ ਦੇਖ ਸਕਦੇ ਹੋ, ਤੁਹਾਨੂੰ ਮਾੜਾ ਵੀ ਦੇਖਣਾ ਪੈਂਦਾ ਹੈ। ਐਸੀਆਂ ਸ਼ਕਲਾਂ, ਐਸੀਆਂ ਰੂਹਾਂ, ਐਸੇ ਪ੍ਰੇਤ, ਅਚਾਨਕ ਬੰਦੇ ਨੂੰ ਅਟੈਕ ਆ ਜਾਏ ਦੇਖ ਕੇ। ਜਿਵੇਂ ਸਾਡਾ ਉਹ ਗਰੀਬ ਦਾਸ ਸੀ, ਉੱਥੇ ਕਹਿੰਦਾ ਐਡਾ ਕੋਈ ਖਲੋਤਾ ਹੈ ਮੇਰੇ ਸਿਰਹਾਣੇ ਆ ਕੇ, ਚਲੋ ਉਹਨੂੰ ਤੋਰਿਆ ਫਿਰ, ਕਿਉਂਕਿ ਜਦੋਂ ਅਸੀਂ ਲੋਕਾਂ ਦੇ ਭਾਰ ਲੈਣੇ ਤੇ ਕਈ ਚੀਜ਼ਾਂ ਚੰਗੀਆਂ, ਕਈ ਚੀਜ਼ਾਂ ਮਾੜੀਆਂ, ਸਾਰੀਆਂ ਤੁਰ ਪੈਂਦੀਆਂ ਨੇ। ਇਹ ਤੋਂ ਪਹਿਲਾਂ ਇੱਕ ਹੋਰ ਚੀਜ਼ ਕਰੋ, ਅਗਰ ਇਹ ਵਾਕਈ ਸੀਰੀਅਸ ਇਸ ਇਹਦੇ ਵਾਸਤੇ, ਅਗਰ ਵਾਕਈ ਐਡਾ ਸੰਜਮ ਦੇ ਤੁਸੀਂ ਧਾਰਨੀ ਹੋ ਚੁੱਕੇ ਹੋ ਨਾ, ਦੇਖੋ ਸਭ ਤੋਂ ਪਹਿਲਾਂ ਨਾ ਗਰਾਊਂਡ ਬਣਾਓ। ਮੈਂ ਅਕਸਰ ਕਹਿੰਦਾ ਹੁੰਦਾ, ਜਿਹੜੇ ਨਾ ਸਿੱਧੇ ਮੰਤਰ ਦੇਣ ਲੱਗ ਪੈਂਦੇ ਨੇ, ਉਹ ਮੌਤ ਦਾ ਘਰ ਹੈ, ਨੁਕਸਾਨ ਦਾ ਘਰ ਹੈ। ਬਹੁਤ ਸਾਰੇ ਕੇਸ ਐਸੇ ਆਏ ਨੇ ਸਾਡੇ ਕੋਲ ਜਿਹੜੇ ਲੋਕਾਂ ਦਾ ਭਲਾ ਕਰਦੇ ਸੀ ਤੇ ਆਪ ਫਸ ਗਏ, ਚੌਂਕੀਆਂ ਲਾਉਂਦੇ ਸੀ ਤੇ ਆਪ ਦੁਖੀ ਹੋ ਗਏ, ਘਰ ਬਾਰ ਛੁੱਟ ਗਿਆ, ਬੱਚੇ ਛੱਡ ਗਏ, ਇਕੱਲੇ ਰਹਿ ਗਏ। ਕਈ ਕੇਸ ਸਾਡੇ ਕੋਲ ਐਸੇ ਆਏ ਜਿਹੜੇ ਆਪ ਬਿਮਾਰ ਹੋ ਗਏ। ਐਤਵਾਰ ਨੂੰ ਗੋਇੰਦਵਾਲ ਸਾਹਿਬ ਮੈਣੀ ਪੱਤਣ ਕਿਤੇ ਆ ਕੇ ਦੇਖੋ ਕੀ ਹਾਲ ਹੁੰਦਾ ਉੱਥੇ। ਹਾਂ, ਅਸੀਂ ਵੀਡੀਓਗ੍ਰਾਫੀ ਨਹੀਂ ਕਰਦੇ, ਅਸੀਂ ਫੋਟੋਗ੍ਰਾਫੀ ਨਹੀਂ ਕਰਦੇ, ਅਸੀਂ ਜਲੂਸ ਨਹੀਂ ਕਰਦੇ ਕਿਸੇ ਦਾ। ਜਿਹੜਾ ਆਇਆ ਉਹਦਾ ਪਰਸਨਲ ਹੈ ਨਾ, ਤੇ ਅਸੀਂ ਇਕੱਲੇ ਇਕੱਲੇ ਨੂੰ ਆਪਣੇ ਧੂਣੇ ਉੱਤੇ ਬੈਠ ਕੇ ਉਹਨਾਂ ਡਿਸਕਸ਼ਨ ਕਰਦੇ ਹਾਂ, ਗੱਲਬਾਤ ਕਰਦੇ ਹਾਂ, ਮਸਲੇ ਹੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਪਣੀ ਇੰਟਿਊਸ਼ਨ ਜਿਹੜੀ ਨਾ ਉਹਨੂੰ ਸਟਰੋਂਗ ਕਰੋ, ਚੀਜ਼ਾਂ ਨੂੰ ਮਹਿਸੂਸ ਕਰਨਾ। ਜਦ ਮਹਿਸੂਸ ਚੰਗਾ ਮਾੜਾ, ਦੇਖੋ ਜੇ ਦਰਵਾਜ਼ਾ ਖੋਲਾਂਗੇ ਤੇ ਚੋਰ ਵੀ ਆਏਗਾ ਤੇ ਸਾਧ ਵੀ ਆਏਗਾ ਨਾ, ਤੁਸੀਂ ਰੋਕਣਾ ਥੋੜ੍ਹੀ ਕਿਸੇ ਨੂੰ ਆਪਾਂ।
ਅਗਰ ਤੁਸੀਂ ਰੋਕਣ 'ਤੇ ਆ ਜਾਓ, ਬੜੀਆਂ ਚੀਜ਼ਾਂ ਰੁਕ ਜਾਣਗੀਆਂ ਤੁਹਾਡੇ ਕੋਲੋਂ। ਸੋ ਮੈਂ ਜਿਹੜੀ ਸਾਡਾ ਜਿਹੜਾ ਪੜ੍ਹਾਉਣ ਦਾ ਤਰੀਕਾ ਹੈ ਵੀ ਸਭ ਨੂੰ ਆਉਣ ਦਿਓ, ਰੋਕੋ ਨਾ ਕਿਸੇ ਨੂੰ ਵੀ। ਇਹਦੇ ਵਿੱਚ ਇੰਟਿਊਸ਼ਨ ਪਾਵਰ ਪਹਿਲਾਂ ਵਧਾਓ ਆਪਣੀ, ਤਾਂ ਕਿ ਤੁਸੀਂ ਮਹਿਸੂਸ ਕਰ ਸਕੋ ਫੀਲ, ਕਿਉਂਕਿ ਫੀਲ ਨਾਲ ਤੁਸੀਂ ਪਹਿਲਾਂ ਆਭਾਸ ਕਰਨਾ ਸਿੱਖੋ ਨਾ। ਕਈ ਦਫਾ ਨਾ ਅਚਾਨਕ ਡਰ ਨਹੀਂ ਲੱਗਦਾ ਕਿ ਮੇਰੇ ਲਾਗੇ ਕੋਈ ਹੈ। ਜਦੋਂ ਅਸੀਂ ਸਾਧਨਾ ਦੇ ਸਿੰਘਾਂ ਨੂੰ ਬਿਠਾਈਦਾ, ਬੱਚਿਆਂ ਨੂੰ, ਭੈਣਾਂ ਨੂੰ ਬਹਾਈਦਾ, ਉਹਨਾਂ ਨੂੰ ਕਹੀਦਾ ਕਿ ਤੁਹਾਨੂੰ ਮਹਿਸੂਸ ਹੋਏਗਾ, ਅੱਖਾਂ ਨਾ ਖੋਲ੍ਹਿਓ, ਤੁਹਾਡਾ ਕੋਈ ਨੁਕਸਾਨ ਨਹੀਂ ਕਰ ਪਾਏਗਾ, ਇਹ ਜ਼ਿੰਮੇਵਾਰੀ ਸਾਡੀ ਹੈ। ਪਰ ਫਿਰ ਵੀ ਉਹ ਹੋ ਜਾਂਦਾ ਹੈ। ਪਹਿਲਾਂ ਫੀਲ ਕਰਨਾ ਸਿੱਖੋ। ਸਾਡਾ ਇੱਕ ਜਿਵੇਂ ਅਸੀਂ ਇਹਨੂੰ ਕਾਕਾ ਬਦਮਾਸ਼ ਕਹਿੰਦੇ ਹਾਂ, ਸਾਡਾ ਬੱਚਾ ਹੀ ਹੈ, ਸਭ ਤੋਂ ਛੋਟਾ ਸਾਡਾ ਸਿੰਘ ਜਥੇ ਦਾ, ਉਹ ਆਲਮੋਸਟ ਆਲਮੋਸਟ ਚੀਜ਼ ਦੇ ਸਿੱਧ ਕਰ ਚੁੱਕਾ ਸੀ, ਲਾਗੇ ਆ ਚੁੱਕਾ ਸੀ, ਉਹਨੂੰ ਡਰ ਗਿਆ। ਉਹਦੀ ਇੰਨੀ ਕਿਸਮਤ ਚੰਗੀ, ਦੁਬਾਰਾ ਫਿਰ ਉਹ ਹੀ ਉਹਨਾਂ ਹੋਇਆ ਵਿਦਇਨ ਡੇਜ਼, ਉਹ ਫਿਰ ਡਰ ਗਿਆ। ਸੋ ਦ੍ਰਿਸ਼ਟੀ ਨਾ ਖੋਲ੍ਹੋ, ਪਹਿਲਾਂ ਅਹਿਸਾਸ ਕਰਨਾ ਸਿੱਖੋ, ਫੀਲ ਕਰਨਾ ਸਿੱਖੋ। ਨੈਗੇਟਿਵਿਟੀ ਪੋਜ਼ੀਟਿਵ ਹੈ ਕਿ ਨੈਗੇਟਿਵ ਹੈ ਨਾ, ਇਹ ਚੀਜ਼ ਜਿਹੜੀ ਜਿਹੜੀ ਇਹ ਮਹਿਸੂਸ ਕਰਨਾ ਸਿੱਖੋ। ਜਦ ਬਾਣੀ ਪੜ੍ਹਦੇ ਆ, ਅੱਖਾਂ ਬੰਦ ਕਰਦੇ ਅਭਿਆਸ ਕਰਦੇ, ਤੁਹਾਨੂੰ ਉਹ ਡਰ ਚੱਲ ਜੇ ਵੀ ਤੁਹਾਨੂੰ ਕੁਛ ਫੀਲ ਹੋ ਰਿਹਾ, ਪਰ ਅੱਖਾਂ ਨਾ ਖੋਲ੍ਹੋ, ਉਹਦੇ ਬਾਅਦ ਦ੍ਰਿਸ਼ਟੀ ਜਿਹੜੀ ਤੁਹਾਡੀ ਖੁੱਲ੍ਹੇਗੀ। ਸਿੱਧੀ ਨਹੀਂ ਖੁੱਲ੍ਹਦੀ ਦ੍ਰਿਸ਼ਟੀ। ਜਿਨ੍ਹਾਂ ਦੀ ਸਿੱਧੀ ਖੁੱਲ੍ਹਦੀ ਹੈ ਉਹ ਪਾਗਲ ਹੋ ਸਕਦੇ ਨੇ, ਉਹ ਡਰ ਜਾਂਦੇ ਨੇ, ਅਟੈਕ ਹੋ ਸਕਦਾ, ਕਿਉਂਕਿ ਬਹੁਤ ਕਿਉਂਕਿ ਇਹ ਜਿਹੜਾ ਸੰਸਾਰ ਇਸ ਵਕਤ ਨਾ ਗੁਰਬਾਣੀ ਪੂਜਾ ਨਹੀਂ ਹੋ ਰਹੀ, ਨਾਮ ਸਿਮਰਨ ਨਹੀਂ ਹੋ ਰਿਹਾ, ਕਲਹ ਕਲੇਸ਼ ਹਰ ਘਰ ਦੇ ਵਿੱਚ, ਔਰ ਡਰਾਮੇ, ਫਿਲਮਾਂ, ਲੜਾਈਆਂ ਚੜਾਈਆਂ, ਆ ਜੋ ਤੁਸੀਂ ਆਸੇ ਪਾਸੇ ਮਾਹੌਲ ਦੇਖ ਰਹੇ ਹੋ। ਸੋ ਨੈਗੇਟਿਵਿਟੀ ਜਿਹੜੀ ਸਟਰੋਂਗ ਹੈ, ਨੈਗੇਟਿਵਿਟੀ ਜਿਹੜੀ ਹੈ ਉਹ ਪਹਿਲਾਂ ਆਏਗੀ, ਪੋਜ਼ੀਟਿਵਿਟੀ ਬਾਅਦ 'ਚੋਂ ਆਏਗੀ। ਸੋ ਇਹਦਾ ਵੀ ਆਪਾਂ ਖਿਆਲ ਰੱਖਣਾ ਹੈ। ਸੋ ਇਹਦਾ ਅਭਿਆਸ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਹੁਣ ਇਹਨੂੰ ਕਰਨ ਦਾ ਸਵਾ ਲੱਖ ਜਿਹੜਾ ਜਾਪ ਉਹ ਤੁਸੀਂ ਗੁਰਮੰਤਰ ਦਾ ਕਰਨਾ ਹੈ, ਵਾਹਿਗੁਰੂ ਵਾਹਿਗੁਰੂ। ਫਿਰ ਸਵਾ ਲੱਖ ਜਾਪ ਤੁਸੀਂ ਰਾਮ ਦਾ ਕਰਨਾ ਹੈ। ਉਹਦੇ ਨਾਲ ਦਿਮਾਗ 'ਚ ਉਹ ਅਯੁੱਧਿਆ ਵਾਲਾ ਰਾਮ ਨਹੀਂ ਹੋਣਾ ਚਾਹੀਦਾ, ਹੈ ਨਾ, ਜਿਹੜਾ ਸਭੈ ਘਟ ਰਾਮ, ਉਹਦੇ ਵੱਲ ਧਿਆਨ ਦੇਣਾ ਤੁਸੀਂ, ਕਿਉਂਕਿ ਤੁਸੀਂ ਜਦੋਂ ਬੈਠੇ ਹੋ ਤੁਹਾਡੇ ਦਿਮਾਗ 'ਚ ਉਹ ਚੀਜ਼ ਆਏਗੀ। ਰਾਮ ਗੁਰਬਾਣੀ ਦਾ ਬੀਜ ਮੰਤਰ ਹੈ। ਜਦ ਤੁਸੀਂ ਇੱਥੇ ਟਿਕੋਗੇ, ਇੰਨਾ ਕਰ ਲਿਆ, ਦੋਵੇਂ ਜਾਪ ਤੁਹਾਡੇ ਹੋ ਗਏ, ਹੁਣ ਤੁਹਾਡੀ ਜ਼ਮੀਨ ਤਿਆਰ ਹੋ ਚੁੱਕੀ ਹੋਈ ਹੈ। ਹੁਣ ਤੁਸੀਂ ਜਿਹੜਾ ਇੱਕ ਸ਼ਲੋਕ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ, ਇਹਦਾ ਤੁਸੀਂ ਸਵਾ ਲੱਖ ਜਾਪ ਕੱਢਣਾ ਹੈ। ਜਦੋਂ ਇਸ ਤਰ੍ਹਾਂ ਤੁਸੀਂ ਸਟੈਪ ਬਾਏ ਸਟੈਪ ਚੱਲੋਗੇ ਨਾ, ਫਿਰ ਜਾ ਕੇ ਤੁਹਾਡੀ ਜਿਹੜੀ ਇੰਟਿਊਟਿਵ ਪਾਵਰ ਜਿਹੜੀ ਹੈ ਉਹ ਸਟਰੋਂਗ ਹੋਏਗੀ। ਤੁਸੀਂ ਚੀਜ਼ਾਂ ਆਭਾਸ ਕਰ ਸਕੋਗੇ, ਤੁਸੀਂ ਦੇਖ ਨਹੀਂ ਸਕੋਗੇ ਅਜੇ, ਕਿਉਂਕਿ ਅਜੇ ਤੁਹਾਡਾ ਸਿਰਫ ਇੰਟਿਊਸ਼ਨ ਪਾਵਰ ਜਿਹੜੀ ਉਹ ਸਟਰੋਂਗ ਕੀਤੀ ਹੈ। ਤੁਹਾਨੂੰ ਚੰਗਾ ਹੈ ਕਿ ਮਾੜਾ ਇਹ ਸਮਝ ਆ ਜਾਏਗਾ, ਪਰਛਾਵੇਂ ਦੀ ਤਰ੍ਹਾਂ ਚੀਜ਼ਾਂ ਤੁਹਾਨੂੰ ਹੋਣਗੀਆਂ, ਮਤਲਬ ਕਲੀਅਰ ਵਿਜ਼ਨ ਨਹੀਂ ਹੋਏਗਾ, ਸਮਝੇ? ਉਹ ਤੁਹਾਡੇ ਬੈਨੀਫਿਟ ਵਾਸਤੇ ਹੈ, ਕਿਉਂਕਿ ਇੱਥੇ ਅਸੀਂ ਸਾਧਨਾ ਵੇਚਦੇ ਨਹੀਂ ਹੈ, ਮੰਤਰ ਵੇਚਦੇ ਨਹੀਂ ਹੈ, ਇਹ ਕੋਈ ਤਾਂਤਰਿਕ ਵਿਧੀ ਨਹੀਂ ਹੈ, ਇਹ ਗੁਰਮਤਿ ਦੀ ਵਿਧੀ ਹੈ ਔਰ ਇਹ ਤੋਂ ਉੱਪਰ ਕੁਛ ਨਹੀਂ ਹੈਗਾ।
ਕੋਈ ਤੰਤਰ, ਕੋਈ ਟਿਬਟਨ ਤੰਤਰ, ਕੋਈ ਬੰਗਾਲੀ ਤੰਤਰ, ਕਿਸੇ ਕਿਸਮ ਦਾ ਕੋਈ ਤੰਤਰ ਇਹਦੇ ਉੱਪਰ ਨਹੀਂ ਚੱਲੇਗਾ, ਇਹਦੇ ਉੱਪਰ ਨਹੀਂ ਜਾ ਸਕਦਾ। ਸੋ ਇਹ ਜਿਹੜੀਆਂ ਚੀਜ਼ਾਂ ਜਿਹੜਾ ਨਵਾਂ ਅਭਿਆਸੀ ਉਹਦੇ ਵਾਸਤੇ ਹੈ। ਦਿਵ ਦ੍ਰਿਸ਼ਟੀ ਇੱਕਦਮ ਨਹੀਂ ਖੁੱਲ੍ਹੇਗੀ, ਨਾ ਹੀ ਖੋਲ੍ਹਣ ਦੀ ਕੋਸ਼ਿਸ਼ ਹੀ ਕਰਿਓ, ਕਿਉਂਕਿ ਇਹ ਰਾਹ ਜਿਹੜਾ ਬੜਾ ਲੋਕੀ ਨਾ ਸੋਚਦੇ ਵੀ ਚੰਗਾ ਚੰਗਾ ਦੇਖਾਂਗੇ, ਇਹ 'ਚ ਮਾੜਾ ਮਾੜਾ ਬਹੁਤ ਦੇਖਣਾ ਪੈਂਦਾ। ਇਹ ਕੋਈ ਜ਼ਿੰਦਗੀ ਥੋੜ੍ਹੀ ਹੈ, ਹੈ ਨਾ, ਇਹ ਕੋਈ ਅੱਛਾ ਕੰਮ ਥੋੜ੍ਹੀ ਹੈ ਵੀ ਤੁਸੀਂ ਐਸੀਆਂ ਸ਼ਕਲਾਂ ਦੇਖਣੀਆਂ, ਐਸੀਆਂ ਚੀਜ਼ਾਂ ਦੇਖਣੀਆਂ। ਠੀਕ ਹੈ, ਚੰਗੀਆਂ ਵੀ ਦੇਖਦੀਆਂ ਪਰ ਨਾਲ ਮਾੜੀਆਂ ਵੀ ਦੇਖਦੀਆਂ ਨਾ। ਜੇ ਤੁਸੀਂ ਬੈਠਾ ਮੈਨੂੰ ਸਭ ਪਤਾ ਹੈ ਵੀ ਉਹ ਮੇਰੇ ਬਾਰੇ ਕੀ ਸੋਚ ਰਿਹਾ, ਪਰ ਮੈਂ ਉਹਦੇ ਸੋਚਣ 'ਤੇ ਨਹੀਂ ਜਾਵਾਂਗਾ, ਮੈਂ ਉਹਦੇ ਕਹਿਣ 'ਤੇ ਜਾਵਾਂਗਾ, ਉਹਦੇ ਕਹਿਣ 'ਤੇ ਰਿਐਕਟ ਕਰਾਂਗਾ। ਅੰਦਰ ਦੋਗਲਾਪਨ ਨਹੀਂ ਹੋ ਸਕਦਾ, ਨਹੀਂ ਤਾਂ ਇਹ ਹੋਏਗਾ ਕੀ ਕਿ ਤੁਹਾਨੂੰ ਨੁਕਸਾਨ ਵਾਲੇ ਪਾਸੇ ਲੈ ਜਾਏਗਾ। ਅੱਛਾ, ਇਹਨੇ ਮੇਰੇ ਬਾਰੇ ਐਂ ਕਿਹਾ, ਮੈਂ ਐਂ ਕਰ ਦਾਂਗਾ। ਉਹ ਜਦ ਤੁਸੀਂ ਉਸ ਪਾਸੇ ਆਏ ਫਿਰ ਤਾਂ ਗੁਰੂ ਤੋਂ ਦੂਰ ਹੋ ਜਾਂਦੇ, ਫਿਰ ਸ਼ਰੀਕ ਹੋ ਜਾਂਦੇ ਗੁਰੂ ਦੇ ਤੁਸੀਂ। ਹੁਣ ਜਦੋਂ ਅਸੀਂ ਘਰੋਂ ਨਿਕਲੇ ਹਾਂ, ਸਾਨੂੰ ਪਤਾ ਸੀ ਵੀ ਹੋਣਾ ਹੈ ਕੁਛ। ਅਸੀਂ ਬਸੰਤ ਨੂੰ, ਸਮਰਾਟ ਨੂੰ, ਟਾਈਸਨ ਨੂੰ, ਆਪਣੇ ਅਜੇ ਨੂੰ ਦੇ ਗਏ ਸੀ ਵੀ ਰੱਖ ਲਾ, ਉਹਨੂੰ ਰੋਕਿਆ ਨਹੀਂ। ਉਹ ਹੁਣ ਤਾਂ ਗੱਡੀ ਪਲਟੀ, ਦੋ ਪਲਟੀਆਂ ਵੱਜੀਆਂ, ਪਰ ਨਿਕਲ ਕੇ ਆਪੇ ਵੀਡੀਓ ਬਣਾਈ, ਤੁਹਾਡੇ ਸਾਹਮਣੇ ਬੈਠੇ ਹਾਂ। ਬਹੁਤ ਸਾਰੀ ਚੀਜ਼ਾਂ ਐਸੀਆਂ ਹੋਈਆਂ ਜਿਹੜੀਆਂ ਪਤਾ ਹੁੰਦੀਆਂ ਨੇ, ਹੈ ਨਾ। ਕਈ ਵਾਰ ਸਿੰਘ ਕਹਿੰਦੇ ਬਾਬਾ ਜੀ ਤੁਹਾਨੂੰ ਪਤਾ ਸੀ, ਤੁਸੀਂ ਰੋਕਣਾ ਨਹੀਂ ਹੈ। ਜਾਂ ਤੁਸੀਂ ਇੰਨੇ ਸੰਯਮ 'ਚ ਆ ਜਾਓਗੇ, ਇੰਨਾ ਤੁਸੀਂ ਭਾਣਾ ਮੰਨਣਾ ਸਿੱਖ ਜਾਓਗੇ ਵੀ ਜੋ ਹੋ ਰਿਹਾ ਉਹਨੂੰ ਹੋਣ ਦੇਣਾ ਚਾਹੀਦਾ ਹੈ। ਜੇ ਅਸੀਂ ਰੋਕਣ ਲੱਗ ਪਏ ਫਿਰ ਗੁਰੂ ਦੇ ਸ਼ਰੀਕ ਹੋ ਜਾਵਾਂਗੇ ਅਸੀਂ। ਅਸੀਂ ਰੋਕਣਾ ਨਹੀਂ ਹੈ। ਰੋਕੀ ਦੀਆਂ ਜਿਹੜੀਆਂ ਅਨਨੈਚੁਰਲ ਚੀਜ਼ਾਂ ਨੇ, ਜਿਹੜੇ ਕੀਤੇ ਕਰਾਏ ਨੇ, ਜਿਹੜੇ ਕਰਮਾਂ ਦੇ ਬੰਧਨ ਹੈ, ਉਹ ਹੱਥੀਂ ਸੇਵਾ ਨਾਲ ਕਟਵਾਈ ਦੇ ਹੈ। ਜਿਹੜੀ ਐਸੀਆਂ ਚੀਜ਼ਾਂ ਨੇ ਉਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ ਤੇ ਚਲੋ ਆਪਾਂ ਕਰਦੇ ਹਾਂ, ਕਿਉਂਕਿ ਅਗਰ ਅਸੀਂ ਨਹੀਂ ਕਰਾਂਗੇ ਤਾਂ ਕੌਣ ਕਰੇਗਾ? ਫਿਰ ਉਹ ਈਸਾਈਆਂ ਕੋਲ ਜਾਣਗੇ, ਪੰਡਤਾਂ ਕੋਲ ਜਾਣਗੇ, ਬਰਬਾਦ ਹੋਣਗੇ, ਚਾਦਰਾਂ ਚੜਾਉਣਗੇ, ਫਿਰ ਦੀਵੇ ਘਰ 'ਚ ਆਉਣਗੇ, ਫਿਰ ਉਹੀ ਬਿਮਾਰੀਆਂ ਕੁੱਲ ਵੱਧ ਕੁੱਲ ਵੱਧ ਜਾਏਗੀ, ਬੱਚੇ ਬਿਮਾਰ ਪੈ ਜਾਣਗੇ, ਉਹ ਸਾਰੇ ਸਿਆਪੇ ਘਰਾਂ 'ਚ ਆ ਜਾਣਗੇ। ਅਸੀਂ ਹੁਣ ਤੱਕ ਘੱਟੋ ਘੱਟ ਨੌ ਸੌ ਤੋਂ ਹਜ਼ਾਰ ਦੀਵਾ ਜਿਹੜਾ ਚੁਕਾ ਚੁੱਕੇ ਘਰਾਂ 'ਚੋਂ, ਜਿੱਥੇ ਜੋਤਾਂ ਲਵਾਈਆਂ ਸ਼ਹੀਦ ਸਿੰਘਾਂ ਦੀਆਂ। ਸੋ ਇਹ ਸਭ ਕੁਛ ਤਾਂ ਇਹ ਨਾ ਇੱਕ ਇੱਕ ਨਾ ਮੂਵੀ ਹੈ ਸਪਾਈਡਰਮੈਨ, ਜਿਹਦੇ 'ਚ ਇੱਕ ਡਾਇਲੌਗ ਹੈ ਕਿ ਕਿ the great power comes with a great responsibility. ਇਹ ਗੁਰਮਤਿ ਦਾ ਰਾਹ ਹੈ, ਸ਼ੈਤਾਨ ਦਾ ਰਾਹ ਨਹੀਂ ਹੈ। ਸੋ ਇੱਕ ਜ਼ਿੰਮੇਵਾਰੀ ਦੇ ਨਾਲ ਇਹ ਕੰਮ ਕਰਨਾ ਹੈ, ਇੱਕ ਜ਼ਿੰਮੇਵਾਰੀ ਦੇ ਨਾਲ ਇਹ ਚੱਲਣਾ ਹੈ, ਇੱਕ ਜ਼ਿੰਮੇਵਾਰੀ ਦੇ ਨਾਲ ਇਹ ਸਭ ਕੁਝ ਤੁਸੀਂ ਹੈਂਡਲ ਕਰਨਾ ਹੈ। ਸੋ ਇਹ ਵਿਧੀ ਜਿਹੜੀ ਹੈ, ਸਭ ਤੋਂ ਪਹਿਲਾਂ ਕਾਹਲੇ ਨਾ ਪਾਓ, ਆਪਣੀ ਜਿਹੜੀ ਇੰਟਿਊਟਿਵ ਪਾਵਰ ਹੈ ਉਹਨੂੰ ਸਟਰੋਂਗ ਕਰੋ। ਪਹਿਲਾਂ ਮਹਿਸੂਸ ਕਰਨਾ ਸਿੱਖੋ। ਜਦੋਂ ਮਹਿਸੂਸ ਕਰਨ ਲੱਗ ਪਓਗੇ ਤੇ ਫਿਰ ਤੁਸੀਂ ਕਮੈਂਟ ਸੈਕਸ਼ਨ 'ਚ ਦੱਸਿਓ। ਇੱਕ ਨਾ ਸਤਿ ਸੰਗਤ ਜੀ ਦਿੱਕਤ ਮੇਰੀ ਇਹ ਹੈ ਕਿ ਮਤਲਬ ਮੇਰਾ ਚੈਨਲ ਵੀ ਮੋਨੇਟਾਈਜ਼ ਹੈ, ਸਭ ਕੁਝ ਸੈੱਟ ਮੇਰਾ, ਪਰ ਨਾ ਉਹ ਇੱਕ ਜਿਹੜੀ ਭੁੱਖ ਜਿਹੀ ਹੁੰਦੀ ਹੈ ਹਰ ਵਕਤ ਮੀਡੀਆ 'ਚ ਰਹਿਣ ਦੀ, ਹਰ ਵਕਤ ਬਲਾ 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 ਬਲਾ, ਉਹ ਉਹ ਅੰਦਰ ਪੈਦਾ ਨਹੀਂ ਹੋ ਪਾ ਰਹੀ।
ਸੋ ਕੋਸ਼ਿਸ਼ ਤੇ ਹੁੰਦੀ ਵੀ ਹਰ ਰੋਜ਼ ਇੱਕ ਵੀਡੀਓ ਪਾਈਏ ਤਾਂ ਕਿ ਚੈਨਲ ਹੋਰ ਗਰੋ ਕਰੇ, ਪਰ ਥੋੜ੍ਹਾ ਜਿਹਾ ਕਿੱਲਤ ਹੋ ਜਾਂਦੀ ਸਾਨੂੰ, ਮਤਲਬ ਨਹੀਂ ਮਨ ਕਰਦਾ। ਸੋ ਪਰ ਕੋਸ਼ਿਸ਼ ਅਭੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਅਜੇ ਨਾ ਪੜਾਅ ਦੀ ਕੰਸਟਰਕਸ਼ਨ ਚੱਲ ਰਹੀ ਹੈ, ਸਾਡੇ ਵੀ ਸਮਾਗਮ ਚੱਲ ਰਹੇ ਨੇ। ਸੋ ਜੋ ਟਿਕ ਕੇ ਫਿਰ ਆਪਾਂ ਹਰ ਰੋਜ਼ ਇੱਕ ਵੀਡੀਓ ਪਾਇਆ ਕਰਾਂਗੇ। ਮੈਂ ਅਕਸਰ ਕਹਿੰਦਾ ਵਾਂ ਪਰ ਪੈਂਦੀ ਨਹੀਂ ਆਪਣੇ ਕੋਲੋਂ, ਕਿ ਮਜ਼ਾਕ ਨਾ ਕਰਦਾ। ਸੋ ਆਪਾਂ ਇਹ ਕੰਮ ਕਰਨਾ, ਬਹੁਤ ਧੀਰਜ ਨਾਲ ਇਹ ਕੰਮ ਕਰੋ। ਫਿਰ ਜਦੋਂ ਇੱਥੇ ਤੱਕ ਪਹੁੰਚੋਗੇ ਫਿਰ ਤੁਸੀਂ ਮੈਨੂੰ ਸੰਪਰਕ ਕਰੋ ਕਮੈਂਟ ਬਾਕਸ ਵਿੱਚ ਤੁਸੀਂ ਕੀ ਫੀਲ ਕਰ ਰਹੇ ਹੋ, ਫਿਰ ਤੁਹਾਨੂੰ ਦੱਸਾਂਗਾ ਕਿ ਉਹਦੀ ਨਿਸ਼ਾਨੀ ਕੀ ਹੈ, ਕਿਉਂਕਿ ਹਰੇਕ ਨੂੰ ਇੱਕੋ ਜਿਹਾ ਮਹਿਸੂਸ ਨਹੀਂ ਹੋਏਗਾ। ਸੂਰਜ ਹਰੇਕ ਵਾਸਤੇ ਇੱਕੋ ਜਿਹਾ ਨਹੀਂ ਹੁੰਦਾ, ਕਿਸੇ ਅੱਖਾਂ 'ਚ ਚੁੱਭਦਾ, ਕਿਸੇ ਨੂੰ ਸੁੰਦਰ ਲੱਗਦਾ ਹੈ। ਚੰਦਰਮਾ ਹਰੇਕ ਵਾਸਤੇ ਇੱਕੋ ਜਿਹਾ ਨਹੀਂ ਹੁੰਦਾ, ਕਿਸੇ ਨੂੰ ਪੂਰਨਮਾਸ਼ੀ ਰਾਤ ਵਿੱਚ ਆਨੰਦ ਵੱਜਦਾ, ਕੋਈ ਡਰਦਾ। ਫੁੱਲ ਹਰੇਕ ਵਾਸਤੇ ਇੱਕੋ ਜਿਹਾ ਨਹੀਂ ਹੁੰਦਾ, ਹੈ ਨਾ। ਸੋ ਇਹ ਮਤਲਬ ਸਤਿਗੁਰੂ ਐਸਾ ਕੁਛ ਨਹੀਂ ਬਣਾਇਆ ਜੋ ਇੱਕੋ ਜਿਹਾ ਹੋਵੇ, ਜਿਹੜੀ ਜਿਹੜੀ ਰੈਪੀਟੀਸ਼ਨ ਹੋਵੇ। ਸੋ ਹਰੇਕ ਦਾ ਰਾਮ ਆਪਣਾ ਆਪਣਾ ਹੈ, ਹਰੇਕ ਦਾ ਬ੍ਰਹਮ ਆਪਣਾ ਆਪਣਾ ਹੈ, ਹਰੇਕ ਦਾ ਅਹਿਸਾਸ ਆਪਣਾ ਆਪਣਾ ਹੈ, ਹਰੇਕ ਦਾ ਮਾਰਗ ਆਪਣਾ ਆਪਣਾ ਹੈ। ਪਹੁੰਚਣਾ ਇੱਕੋ ਥਾਂ 'ਤੇ ਹੀ ਹੈ, ਮਾਰਗ ਜਿਹੜੇ ਨੇ ਉਹ ਅਲੱਗ-ਅਲੱਗ ਨੇ। ਸੋ ਕਿਸੇ ਨੂੰ ਕੀ ਕੋਈ ਚੀਜ਼ ਪਹਿਲਾਂ ਮਹਿਸੂਸ ਹੋਣੀ, ਕਿਸੇ ਨੂੰ ਬਾਅਦ 'ਚ ਹੋਣੀ। ਸੋ ਉਹਦੇ ਬਾਰੇ ਮੈਂ ਵੀਡੀਓ ਨਹੀਂ ਪਾਵਾਂਗਾ, ਨਹੀਂ ਤਾਂ ਜਿਵੇਂ ਵੀਡੀਓ ਪਾਤੀ ਕਿ ਇਸ ਤਰ੍ਹਾਂ ਮਹਿਸੂਸ ਹੋਏਗਾ ਤੇ ਤੁਸੀਂ ਸਾਰੇ ਮਹਿਸੂਸ ਕਰਨ ਦੀ ਕੋਸ਼ਿਸ਼ ਕਰੋਗੇ। ਜਿਵੇਂ ਕਹਿੰਦੇ ਮੱਥੇ ਧਿਆਨ ਧਰੋ, ਇੱਥੇ ਦਰਦ ਜਿਹੀ ਹੁੰਦੀ ਹੈ ਤੇ ਲੋਕੀ ਜ਼ੋਰ ਲਾਉਂਦੇ ਨੇ, ਫਿਰ ਕੰਨਾਂ ਵਿੱਚੋਂ ਦਿਮਾਗ ਦੀ ਖੁਸ਼ੀ ਕਰਕੇ ਟੀਨ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਫਿਰ ਮੈਡੀਕਲ ਇਸ਼ੂਜ਼ ਹੋ ਜਾਂਦੇ ਨੇ। ਆਪਾਂ ਉਹ ਕੰਮ ਨਹੀਂ ਕਰਨਾ, ਆਰਾਮ ਨਾਲ ਬੈਠੋ, ਫਿਰ ਵਨ ਟੂ ਵਨ ਜਿਹੜੇ ਨੇ ਤੁਹਾਡੇ ਮੈਂ ਜਵਾਬ ਵੀ ਆਉਣ ਵਾਲੇ ਸਮੇਂ ਦੇਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।